ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਭਾਜੀ ਮੈਂ ਨਰੇਸ਼ ਕੁਮਾਰ, ਸਾਊਦੀ ਅਰਬੀਆ ਰਿਆਦ ਵਿੱਚ ਰਹਿੰਦਾ ਹਾਂ। ਭਾਜੀ ਮੇਰੇ 'ਤੇ ਕੰਪਨੀ ਨੇ ਝੂਠਾ ਇਲਜ਼ਾਮ ਲਗਾ ਦਿੱਤਾ ਸੀਗਾ। ਭਾਜੀ ਬੇਕਸੂਰ ਹੋ ਕੇ ਇੱਕ ਸਾਲ ਮੈਂ ਜੇਲ੍ਹ 'ਚ ਰਹਿ ਕੇ ਆਇਆ। ਭਾਜੀ ਪਲੀਜ਼ ਮੇਰੀ ਹੈਲਪ ਕੀਤੀ ਜਾਵੇ ਭਾਜੀ, ਮੈਨੂੰ ਜਲਦੀ ਤੋਂ ਜਲਦੀ ਇੰਡੀਆ ਘੱਲਿਆ ਜਾਵੇ। ਭਾਜੀ ਡੇਢ ਮਹੀਨਾ ਹੋ ਗਿਆ ਭਾਜੀ ਛੁੱਟੇ ਨੂੰ, ਮੈਨੂੰ ਜਲਦੀ ਤੋਂ ਜਲਦੀ ਮੈਨੂੰ ਇੰਡੀਆ ਘੱਲਿਆ ਜਾਵੇ। ਭਾਜੀ ਬਹੁਤ ਮੁਸ਼ਕਿਲ ਹੈ ਭਾਜੀ, ਰੋਟੀ ਨੂੰ ਵੀ ਪੈਸਾ ਨਹੀਂ ਹੈਗਾ, ਮੁੰਡੇ ਨਾਲ ਖਾਂਦਾ ਸੀ, ਮੁੰਡਾ ਵੀ ਜਵਾਬ ਦੇ ਗਿਆ ਭਾਜੀ। ਭਾਜੀ ਬਹੁਤ ਪਰੇਸ਼ਾਨ ਹੋਇਆ ਪਿਆ ਭਾਜੀ ਮੈਂ। ਭਾਜੀ ਪਲੀਜ਼ ਮੇਰੀ ਹੈਲਪ ਕੀਤੀ ਜਾਵੇ ਭਾਜੀ। ਭਾਜੀ ਬਹੁਤ ਪਰੇਸ਼ਾਨ ਹੋਇਆ ਪਿਆ ਭਾਜੀ। ਰਹਿਣ ਨੂੰ ਤਾਂ ਰੂਮ ਦਿੱਤਾ, ਕੰਪਨੀ ਕਹਿੰਦੀ ਇੱਥੇ ਰਹੀ ਜਾ ਜਿੰਨਾ ਚਿਰ ਰਹਿਣਾ, ਹਾਲੇ ਤੈਨੂੰ ਘੱਲਣਾ। ਮੈਂ ਬੇਕਸੂਰ ਹੋਇਆ ਸਾਬਤ, ਫਿਰ ਵੀ ਨਹੀਂ ਘੱਲ ਰਿਹਾ, ਫਿਰ ਵੀ ਭਾਜੀ ਬਹੁਤ ਜਾਣੀ ਕਿ ਤਕਲੀਫ ਝੱਲ ਰਿਹਾ ਆ ਭਾਜੀ। ਡੇਢ ਮਹੀਨਾ ਹੋ ਗਿਆ ਭਾਜੀ ਛੁੱਟੇ ਨੂੰ ਮੈਨੂੰ। ਭਾਜੀ ਪਲੀਜ਼ ਮੇਰੀ ਹੈਲਪ ਕੀਤੀ ਜਾਵੇ ਭਾਜੀ। ਭਾਜੀ ਮੇਰੀ ਹੈਲਪ ਕਰੋ ਭਾਜੀ। ਭਾਜੀ ਹੱਥ ਜੋੜ ਕੇ ਬੇਨਤੀ ਹੈ ਮੈਨੂੰ, ਵੈਸੇ ਇੰਡੀਆ ਘੱਲ ਦਿਓ ਭਾਜੀ ਮੈਨੂੰ। ਅਤੇ ਕੰਪਨੀ ਕੋਲ ਪਾਸਪੋਰਟ ਸੀਗਾ, ਪਾਸਪੋਰਟ ਉਹ ਨਹੀਂ ਦਿੱਤਾ ਕੰਪਨੀ ਨੇ। ਕੰਪਨੀ ਕਹਿੰਦੀ ਪਾਸਪੋਰਟ ਦਾ ਵੀ ਨਹੀਂ ਸਾਨੂੰ ਪਤਾ ਹੈਗਾ ਤੇਰਾ ਕਿੱਥੇ ਗਿਆ। ਭਾਜੀ ਮੇਰਾ ਪਲੀਜ਼ ਭਾਜੀ ਮੇਰੀ ਹੈਲਪ ਕੀਤੀ ਜਾਵੇ ਭਰਾ। ਅਤੇ ਬਾਬਾ ਜੀ ਮੇਰੀ ਹੈਲਪ ਕਰੋ ਬਾਬਾ ਜੀ, ਪਲੀਜ਼ ਬਾਬਾ ਜੀ ਮੇਰੀ ਹੈਲਪ ਕਰੋ। ਹੱਥ ਜੋੜ ਕੇ ਬੇਨਤੀ ਹੈ ਮੇਰੀ ਤੁਹਾਡੇ ਮੂਹਰੇ, ਭਾਜੀ ਮੇਰੀ ਹੈਲਪ ਕੀਤੀ ਜਾਵੇ ਭਾਜੀ। ਭਾਜੀ ਬੇਕਸੂਰ ਹੋ ਕੇ ਸਜ਼ਾ ਕੱਟ ਕੇ ਆਇਆ ਇੱਕ ਸਾਲ, ਇੱਕ ਸਾਲ ਲੱਗ ਗਿਆ ਬਸ ਭਾਜੀ, ਤਰੀਕ 'ਤੇ ਤਰੀਕ ਪੈਂਦੀ ਗਈ ਅਤੇ ਮੈਂ ਬੇਕਸੂਰ ਸਾਬਤ ਹੋਇਆ ਭਾਜੀ।
ਮਾਤਾ ਠੀਕ ਹੈ?
ਹੈਂ, ਠੀਕ ਆ।
ਮਾਤਾ ਹੋਣੀ ਠੀਕ? ਤੂੰ ਠੀਕ ਹੈ ਸਿਹਤ ਤੋਂ?
ਸਾਰੇ ਠੀਕ। ਯਾਰ ਅਸੀਂ ਠੀਕ ਆ, ਤੇਰਾ ਬਹੁਤ ਫਿਕਰ ਆ, ਤੂੰ ਦੱਸ ਕਿੱਦਾਂ ਹੈਂ?
ਮੈਂ ਠੀਕ ਹੈ ਬਸ। ਮੇਰਾ ਕੋਈ ਪਤਾ ਨਹੀਂ ਮੈਂ ਆਉਣਾ ਕਿ ਨਹੀਂ ਆਉਣਾ। ਮੇਰਾ ਉਹਨੇ ਏਦਾਂ ਦਾ ਲਿਖਿਆ ਕੇਸ ਮੇਰਾ,
ਕੀ ਲਿਖਿਆ?
ਉਹਨੇ ਮੌਤ ਦੀ ਸਜ਼ਾ ਲਿਖਾਈ ਹੈ ਮੇਰੀ।
ਤੂੰ ਕੀ ਕੀਤਾ ਏਦਾਂ ਦਾ ਕੰਮ?
ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਵੀ ਨਹੀਂ ਕੀਤਾ ਜੀ, ਕੁਛ ਵੀ ਨਹੀਂ ਕੀਤਾ ਮੈਂ,
ਹੂੰ, ਤੇ ਹਾਂ ਕਿੱਦਾਂ?
ਕੁਛ ਵੀ ਨਹੀਂ। ਹੁਣ ਕਿੱਦਾਂ, ਹੁਣ ਕੁਛ ਵੀ ਨਹੀਂ ਹੋਣਾ ਪੁੱਤ। ਆਪਣੇ ਨਿਆਣਿਆਂ ਦਾ ਖਿਆਲ ਰੱਖੀ, ਠੀਕ ਹੈ? ਆਪਣਾ ਸਿਹਤ ਦਾ ਖਿਆਲ ਰੱਖੀ, ਠੀਕ ਹੈ?
ਮੈਂ ਏਦਾਂ ਨਾ ਕਰ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਤੈਨੂੰ ਪਤਾ ਨਾ।
ਨਿਆਣਿਆਂ ਨੂੰ ਪੜ੍ਹਾਵੀਂ ਲਿਖਾਵੀਂ, ਠੀਕ ਹੈ? ਉਹ ਦਿਸ਼ੇ ਉਹਨਾਂ ਨੂੰ ਕਵੀ ਸਾਥ ਦੇਣਗੇ ਤੇਰਾ। ਔਰ ਆਪਣੇ ਰੀਨਾ ਨੂੰ ਕਵੀ
ਨਹੀਂ ਹੁਣ ਕਿੱਥੇ ਕੰਪਨੀ ਕਿਹੜੀ ਹੈ? ਕੰਪਨੀ ਕਿਹੜੀ ਹੈ ਤੇਰੀ?
ਤਰਲੋਕ ਨੂੰ ਪੁੱਛ ਲੈ, ਤਰਲੋਕ ਨੂੰ ਪਤਾ ਕੰਪਨੀ ਦਾ।
ਉਹ ਨੀ ਦੱਸਦਾ, ਉਹ ਨੀ ਦੱਸਦਾ, ਉਹ ਨੀ ਦੱਸਦਾ।
ਤਰਲੋਕ ਜਨਾਇਟੇ ਉੱਥੇ ਮੈਂ ਉਹ ਦੱਸੂਗਾ ਕੰਪਨੀ। ਉਹਨੂੰ ਕਹਿੰਦੇ ਤੂੰ ਕੰਪਨੀ ਸਾਨੂੰ ਦੱਸ ਦੇ ਸਾਰੀ, ਠੀਕ ਹੈ?
ਉਹ ਨਹੀਂ ਦੱਸਦਾ ਸੀ, ਪੁੱਛਦਾ ਸੀ ਤਾਂ ਪੁੱਛ ਛੱਡ ਸੀ।
ਜਨਾਇਟੇ ਨੂੰ
ਮੈਂ ਤਾਂ ਬਹੁਤ ਕੀਤੀ ਆ, ਅਸੀਂ ਇੱਧਰੋਂ ਕੋਈ ਬੰਦਾ ਤਿਆਰ ਕਰ ਲਈਏ, ਸਾਨੂੰ ਬੰਦਾ ਦਾ ਕੋਈ ਆਹੋ ਇੱਧਰ ਕੋਈ ਬੰਦਾ ਭੇਜ ਦਈਏ ਤਾਂ ਦੱਸਦਾ ਸਾਨੂੰ ਕੰਪਨੀ ਦਾ। ਦੱਸ, ਤੈਨੂੰ ਪਤਾ ਨੀ ਕੰਪਨੀ ਦਾ?
ਉਹਨੂੰ ਪਤਾ, ਸਾਰਾ ਹੀ ਪਤਾ ਉਹਨੂੰ ਕੰਪਨੀ ਦਾ।
ਹਾਂ।
ਯੂਨਾਈਟਿਡ ਉਥਮ ਕੰਪਨੀ ਆ।
ਹਾਂ।
ਠੀਕ ਹੈ, ਯੂਨਾਈਟਿਡ ਉਥਮ ਤੇ ਉਹ ਹਾਂ।
ਆ ਮਾੜੇ ਮਾੜੇ ਲਿਖਾ ਕੰਪਨੀ ਹਾਂ ਪਰਮਜੀਤ ਨੂੰ।
ਯੂਨਾਈਟਿਡ
ਹੈਲੋ।
ਯੂਨਾਈਟਿਡ ਉਥਮ ਕੰਪ। ਹੈਲੋ, ਹਾਂ ਪਰਮਜੀਤ।
ਹਾਂਜੀ ਭਾਜੀ।
ਪਰਮਜੀਤ, ਤੂੰ ਕਿੱਦਾਂ? ਸਿਹਤ ਦਾ ਖਿਆਲ ਰੱਖੀ ਇਹਨਾਂ ਨਿਆਣਿਆਂ ਦਾ, ਠੀਕ ਆ?
ਹਾਂ ਹਾਂ ਹਾਂ।
ਹਾਂ।
ਕੋਈ ਨੀ ਤੂੰ
ਤੇ
ਕੋਈ ਨੀ, ਤੂੰ ਦੱਸ ਭਾਜੀ।
ਮੇਰਾ ਯੂਨਾਈਟਿਡ ਉਥਮ ਕੰਪਨੀ ਆ, ਠੀਕ ਹੈ?
ਹੈਂ? ਜਨਾਈਟਨ?
ਯੂਨਾਈਟਿਡ ਉਥਮ। ਤੈਨੂੰ ਮੈਂ ਇੱਕ ਨੰਬਰ ਦਿੰਦਾ ਮਦੀਰ ਦਾ, ਉਹ ਨੰਬਰ ਲਿਖ ਲਾ, ਠੀਕ ਹੈ? ਨੰਬਰ ਨੰਬਰ ਲਿਖ, ਯੂਨਾਈਟਿਡ ਉਥਮ ਕੰਪਨੀ ਆ।
ਜਨੈਟਨ? ਉਥਮ, ਜਨੈਟਮ।
ਹਾਂ।
ਉਥਮ ਕੰਪਨੀ ਹੈ ਨਾ?
ਉਥਮ, ਹਾਂ।
ਠੀਕ ਆ।
ਹਾਂ, ਕਨੈਕਸ਼ਨ ਲੈਣ ਆ। ਨੰਬਰ ਲਿਖ ਇੱਕ।
ਹਾਂਜੀ, ਲਿਖਾਓ।
050
050।
53
53।
85
8।
ਹਾਂ।
8।
5 5
5।
25
25।
2।
2।
ਇਹ ਮੇਰੇ ਮਦੀਰ ਦਾ ਨੰਬਰ ਹੈ। ਇਹ ਕੇਸ ਵਾਪਸ ਲੈ ਲੂਗਾ ਹੈ ਨਾ, ਤੇ ਫਿਰ ਮੈਨੂੰ ਛੱਡ ਦੇਣਾ ਇਹਨੇ।
ਅੱਛਾ। ਅੱਛਾ ਜੀ।
ਆਹੋ।
ਠੀਕ ਆ। ਆਹ ਨੰਬਰ ਮੈਂ ਦੱਸਦੀ, 050538525 2।
ਹਾਂ, ਤੇ ਮੈਂ ਹਾਂ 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 ਹਾਂ।
ਠੀਕ ਆ।
ਠੀਕ ਹੈ, ਇਹ ਮੇਰੇ ਮਦੀਰ ਦਾ, ਹਾਂ, ਯੂਨਾਈਟਿਡ ਉੱਥੋਂ।
ਜਨੈਟਮ।
ਤੇ ਕਦੀ ਵੀ ਮੈਨੂੰ ਕਾਲ ਕਰਨੀ ਆ, ਨੰਬਰ ਤੇ ਕਾਲ ਕਰ ਲਿਆ ਕਰੋ, ਠੀਕ ਹੈ?
ਠੀਕ ਆ। ਅੱਛਾ।
ਉਹ ਵੀ ਦੁਪਹਿਰ ਨੂੰ ਜਾਂ ਇਸ ਟਾਈਮ, ਠੀਕ ਹੈ?
ਫਿਰ ਠੀਕ ਆ, ਠੀਕ ਆ।
ਹਾਂ, ਤੇ ਪਰਮਜੀਤ, ਮੈਂ ਕੁਛ ਨਹੀਂ ਕੀਤਾ ਹੈਗਾ।
ਠੀਕ।
ਮੇਰੇ ਭਰਾਵਾਂ ਨੂੰ ਕਹੀ ਮੈਂ ਕੁਛ ਨਹੀਂ ਕੀਤਾ।
ਨਹੀਂ ਨਹੀਂ, ਸਾਨੂੰ ਭਾਜੀ ਤੂੰ ਟੈਨਸ਼ਨ ਨਾ ਲੈ, ਸਾਨੂੰ ਪਤਾ ਤੂੰ ਨਹੀਂ ਕੁਛ ਕੀਤਾ, ਟੈਨਸ਼ਨ ਨਹੀਂ ਲੈਣੀ।
ਮੈਂ
ਹੈਲੋ।
ਤਾਂ ਮਰ ਜਾਂਦਾ ਨਹੀਂ ਤਾਂ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਸਾਨੂੰ ਤੇਰੇ ਤੇ ਵਿਸ਼ਵਾਸ ਹੈ ਨਾ, ਅਸੀਂ ਤੇਰਾ ਟੱਬਰ ਆ ਨਾ, ਸਾਨੂੰ ਪਤਾ ਨਾ ਤੇਰਾ ਵੀ ਤੂੰ ਨਹੀਂ ਕੋਈ ਗਲਤੀ ਕੀਤੀ ਹੈ ਨਾ, ਸਾਨੂੰ ਪਤਾ ਹੈ ਨਾ। ਨਹੀਂ ਹੁਣ ਹੈਲੋ।
ਪਰਮਜੀਤ ਨੂੰ ਕਹੀ ਮਰੀਨਾ ਨੂੰ ਸਾਥ ਦੇਵੇ ਹੁਣ ਤੇਰਾ, ਠੀਕ ਹੈ? ਆਹੋ।
ਮੈਂ ਏਦਾਂ ਨਾ ਕਰ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਤੈਨੂੰ ਪਤਾ ਤਾਇਓ ਕੁਲਦੀਪਕਾ ਕਿੰਨੀ ਪਾਗਲ ਹੋਈ ਹੈ ਤੇਰੇ ਬਿਨਾਂ। ਅੱਜ ਸਾਰਾ ਟੱਬਰ ਪਾਗਲ ਹੋਏ ਆ, ਤੇਰੇ ਬਿਨਾਂ ਅਸੀਂ ਰਹਿ ਨਹੀਂ ਸਕਦੇ।
ਦੀਪਿਕਾ ਨੂੰ ਕਹਿ, ਦੀਪਿਕਾ ਨੂੰ ਕਹਿ, ਪੁੱਤ ਤੂੰ ਕਹਿ ਉਹ ਤੇਰਾ ਡੈਡੀ ਆਊਗਾ, ਫੇਰ ਕਿਤੇ ਆਊਗਾ ਅਗਲੇ ਜਨਮ ਚ, ਤੈਨੂੰ ਛੱਡ ਕੇ ਨਹੀਂ ਜਾਊਗਾ ਕਦੀ।
ਚੁੱਪ ਕਰ ਜਾ, ਏਦਾਂ ਨਾ ਕਰ, ਤੇਰੇ ਬਿਨਾਂ ਨਹੀਂ ਅਸੀਂ ਰਹਿ ਸਕਦੇ। ਤੈਨੂੰ ਪਤਾ ਹੀ ਪਾਗਲ ਹੋਏ ਪਏ ਤੇਰੇ ਬਿਨਾਂ।
ਏਦਾਂ ਨਾ ਕਰ, ਏਦਾਂ ਨਾ ਕਰ। ਉਹਨੇ ਹੈ ਮੈਂ ਬੋਲਦਾ ਨਹੀਂ ਹੈ ਉਹ ਵੀ ਜਾਣ ਕੇ ਕਹਿੰਦੇ ਕਿ ਹੁਣ ਇਹਨੇ ਕੋਈ ਦੱਸਿਆ ਵੀ ਕੀ?
ਹਾਲੇ ਮੈਨੂੰ ਇੱਕ ਕਮਰੇ 'ਚ ਬੰਦ ਕੀਤਾ ਆ, ਮੈਨੂੰ ਮਹੀਨਾ ਹੋ ਗਿਆ, ਇੱਕ ਮਹੀਨੇ ਤੋਂ ਉੱਤੇ ਹੋ ਗਿਆ ਆ।
ਅੱਛਾ।
ਤੇ ਹਾਲੇ ਕੁਛ ਨਹੀਂ ਇਹ ਨਹੀਂ ਦੱਸਿਆ ਹੈਗਾ ਕਦੋਂ ਤੈਨੂੰ ਸਜ਼ਾ ਹੋਣੀ ਹੈ, ਕਦੋਂ ਨਹੀਂ, ਹਾਲੇ ਕੁਛ ਨਹੀਂ ਇਹ ਨਹੀਂ ਦੱਸਿਆ ਮੈਨੂੰ।
ਤਾਂ ਫੇਰ ਨਹੀਂ, ਇਕੱਲਾ ਹੀ ਆ ਹੁਣ ਤੂੰ?
ਠੀਕ ਆ, ਮੈਂ ਇੱਕ ਕਮਰੇ 'ਚ ਇਕੱਲਾ ਹੀ ਆ।
ਹਾਂ
ਮਿੰਨਤਾਂ ਕਰਦਾ ਪੈਸਿਆਂ ਨੂੰ ਵੀ, ਮਿੰਨਤਾਂ ਕਰਦਾ ਤਾਂ ਲੋਕ ਨੂੰ। ਜੇ ਮੈਂ ਇੱਦਾਂ ਦਾ ਹੁੰਦਾ, ਮੈਂ ਆਪਣੇ ਪੈਸੇ, ਮੇਰੇ 900 ਰੁਪਈਆ ਮੇਰੇ ਪਾਸਪੋਰਟ 'ਚ ਸੀਗਾ ਤੇ ਮੈਂ ਆਪਣਾ ਪਾਸਪੋਰਟ ਕੋਲ ਰੱਖਦਾ, ਜੇ ਮੈਂ ਇੱਦਾਂ ਦਾ ਗਲਤੀ ਕੀਤੀ ਹੁੰਦੀ ਤਾਂ।
ਹਾਂ ਹਾਂ, ਮੈਨੂੰ ਪਤਾ ਆ, ਸਾਨੂੰ ਪਤਾ ਸਾਡਾ ਬੰਦਾ ਕਿੱਦਾਂ ਦਾ, ਸਾਨੂੰ ਘਰ ਕਿੰਨਾ ਖਰਚਾ ਪਾਉਂਦਾ, ਸਾਨੂੰ ਪਤਾ ਨੀ? ਮੈਨੂੰ ਪਤਾ ਹੈ ਨਾ, ਸਾਨੂੰ ਪਤਾ ਹੈ ਨਾ ਵੀ ਸਾਡਾ ਬੰਦਾ ਕਿੱਦਾਂ ਦਾ।
ਹੈਂ?
ਮੈਂ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ। ਉਹ ਗੱਲ ਏਦਾਂ ਨੀ ਕਰਨੀ।
ਮੈਂ
ਰੋਟੀ
ਤੂੰ ਹੈ ਨਾ ਮੀਡੀਆ ਵਾਲੇ ਇਕੱਠੇ ਕਰ ਲਾ, ਮੀਡੀਆ ਵਾਲਿਆਂ ਨੂੰ ਮੇਰੀ ਖਬਰ ਪਹੁੰਚਾ ਦੇ, ਜੇ ਮੈਨੂੰ ਪਹੁੰਚਾ ਸਕਦੇ ਕਿਸੇ ਪਹੁੰਚਾ ਸਕਦੇ ਤਾਂ ਕੋਈ ਕੋਈ ਆ ਜਾਊਗਾ, ਆ ਜਾਊਗਾ, ਆ ਜਾਊਗਾ ਕੋਈ ਇੱਥੇ।
ਠੀਕ ਹੈ, ਕੋਈ ਬਚਾ ਲੈਣਾ, ਬਚਾ ਲੈਣਾ, ਮੈਂ ਬਚਾ ਲੈਣਾ, ਕੋਈ ਨੀ। ਮੈਂ ਤੈਨੂੰ ਮੇਰੇ ਤੋਂ ਕੰਪਨੀ ਬਚਾ ਲੈਣਾ, ਬਚਾ ਲੈਣਾ।
ਭੂਆ ਉਹਨਾਂ ਨੂੰ, ਭੂਆ ਉਹਨਾਂ ਨੂੰ ਆਹ ਕੰਪਨੀ ਦਾ ਮਦੀਰ ਆ, ਇਹਨੂੰ ਫੋਨ ਕਰੋ, ਇਹਨੂੰ ਕਹੋ ਤੁਸੀਂ ਨਾ ਵੀ ਸਾਨੂੰ ਐਡਰੈਸ ਦੇ ਦੇ ਤੂੰ ਸਾਨੂੰ ਕੰਪਨੀ ਦਾ। ਇਹਦਾ ਇੰਗਲਿਸ਼ ਅਰਬੀ 'ਚ ਗੱਲ ਕਰਨੀ ਜਾਂ ਇੰਗਲਿਸ਼ ਵਿੱਚ ਗੱਲ ਕਰਿਓ ਇਹਨਾਂ, ਠੀਕ ਹੈ?
ਠੀਕ ਹੈ, ਠੀਕ ਹੈ। ਨਹੀਂ, ਇਹ ਗੱਲ ਕਰ ਲੈਣੀ ਤੂੰ, ਅਸੀਂ ਤੇਰੇ ਨਾਲ ਆ।
ਹਾਂ,
ਅਸੀਂ ਬਹੁਤ ਕੋਸ਼ਿਸ਼ ਕੀਤੀ ਜਿਹੜੀ ਤੇ ਲੋਕ ਨਾਲ ਤੇਰੀ ਗੱਲ, ਸਾਡੇ ਨਾਲ ਤੇਰੀ ਗੱਲ ਹੋ ਜਾਵੇ ਨਾ, ਤੇ ਬਸ ਹੁਣ ਆਪਣੀ ਗੱਲ ਹੋ ਗਈ ਹੈ। ਏਦਾਂ ਹੀ ਇਹਨੇ ਗੱਲ ਕਰਾ ਦਿਆ ਕਰਨੀ ਬੰਦੇ ਨੇ, ਕੋਈ ਗੱਲ ਨੀ। ਪੈਸੇ ਅਸੀਂ ਇੱਧਰੋਂ ਮੈਂ ਹੀ ਦੇ ਦਿਆ ਕਰਾਂਗੇ ਤੇ ਲੋਕ ਨੂੰ ਪਾ ਦਿਆ ਕਰਾਂਗੇ। ਤੇ ਤੂੰ ਨੀ ਏਦਾਂ ਗੱਲ ਕਰਨੀ ਹੈਗੀ, ਸੁਣ ਪਿਆ? ਤੇ ਮੈਂ ਤੇਰੇ ਨਾਲ ਆ, ਤੇਰੇ ਘਰ ਦੇ ਤੇਰੇ ਨਾਲ ਆ, ਸਾਰੇ ਤੇਰੇ ਨਾਲ ਆ। ਕੋਈ ਨੀ, ਸਾਨੂੰ ਪੈਸੇ ਵੀ ਦੇਣੇ ਪਏ, ਅਸੀਂ ਪੈਸੇ ਵੀ ਦੇ ਦੇਵਾਂਗੇ, ਠੀਕ ਆ ਨਾ? ਪੈਸੇ ਵੀ ਦੇ ਦੇਵਾਂਗੇ ਮੈਂ। ਹਾਂ
ਦਿਸ਼ੇ ਉਹਨਾਂ ਨੂੰ ਕਵੀਂ, ਦਿਸ਼ੇ ਉਹਨਾਂ ਨੂੰ ਕਵੀਂ ਵੀ ਭਰਾ ਤੁਹਾਡਾ ਗਲਤ ਨਹੀਂ ਗਾ।
ਹਾਂ, ਮੈਂ
ਚਾਚੇ ਉਹਨਾਂ ਨੂੰ ਵੀ, ਸਾਰਿਆਂ ਨੂੰ ਕਵੀਂ, ਕਵੀਂ ਮਾਸੀ ਉਹਨਾਂ ਨੂੰ ਵੀ, ਠੀਕ ਹੈ? ਕੋਈ ਮੈਂ ਗਲਤੀ ਨਹੀਂ ਕੀਤੀ, ਮੈਂ ਗਲਤ ਨਹੀਂ ਗਾ, ਠੀਕ ਹੈ?
ਨਹੀਂ ਪਤਾ, ਸਾਰਿਆਂ ਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੈ ਇੱਥੇ, ਸਾਰਿਆਂ ਨੂੰ ਪਤਾ ਹੈ ਵੀ ਤੂੰ ਸਹੀ ਆ ਨਾ। ਸਾਰਿਆਂ ਨੂੰ ਪਤਾ ਹੈ, ਮਾਸੀ ਉਹਨਾਂ ਨੂੰ ਪਤਾ, ਭੂਆ ਉਹਨਾਂ ਨੂੰ, ਸਾਰਿਆਂ ਨੂੰ ਪਤਾ ਹੈ ਤੂੰ ਸਹੀ।
ਮੇਰੀ ਮੌਤ ਦੀ ਸਜ਼ਾ ਲਿਖਾਈ, ਮੌਤ ਦੀ ਸਜ਼ਾ ਲਿਖਾਈ ਆ ਉਹਨੇ।
ਮੌਤ ਦੀ ਕਾਹਦੀ ਸਜ਼ਾ ਲਿਖਾਈ? ਐਡਾ ਤਾਂ ਕੋਈ ਕੰਮ ਕੀਤਾ ਨੀ ਹੈਗਾ।
ਪਤਾ ਨਹੀਂ ਮੈਨੂੰ ਹਨਾ, ਮੈਂ ਕਿਹਨਾਂ ਗੱਲ ਕਰਾਂ, ਕਿਹਨਾਂ ਗੱਲ ਕਰਾਂ?
ਤੂੰ ਗੱਲ ਕਰਿਆ ਕਰ। ਤੂੰ ਮੇਰੇ ਨਾਲ ਗੱਲ ਕਰ ਨਾ, ਮੇਰੇ ਨਾਲ ਹੁਣ ਗੱਲ ਇਹਨੂੰ ਮੁੰਡੇ ਨੂੰ ਕਿਹਾ ਜਿਹਨੇ ਤੇ ਨਾਲ ਹੁਣ ਗੱਲ ਕਰਾਈ ਹੈ ਨਾ, ਇਹ ਤੇ ਨਾਲ ਗੱਲ ਮੇਰੀ।
ਇਹ ਤਾਂ ਇਸ ਟਾਈਮ ਮੈਨੂੰ ਫੋਨ ਕਰ ਲੈਣਾ, ਰੋਟੀ ਦੇਣ ਆਉਂਦਾ ਹੁੰਦਾ ਇਸ ਟਾਈਮ, ਠੀਕ ਹੈ?
ਹਾਂ, ਰੋਟੀ ਕਿੰਨਾ ਟਾਈਮ ਦਿੰਦੇ? ਕਿੰਨਾ ਟਾਈਮ ਦਿੰਦਾ?
ਤਿੰਨ ਟਾਈਮ ਰੋਟੀ ਦਿੰਦੇ ਆ, ਤਿੰਨ ਟਾਈਮ ਰੋਟੀ ਦਿੰਦੇ। ਬਸ ਦੀਪੂ ਦਾ ਕੋਮਲ ਦਾ ਖਿਆਲ ਰੱਖੀ, ਨਾਲੇ ਆਪਣਾ ਖਿਆਲ ਰੱਖੀ ਤੂੰ, ਠੀਕ ਹੈ?
ਮੈਂ
ਬਿਮਾਰ ਹੋ ਜਾਂਦੀ, ਹੁਣ ਤੈਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ ਬਾਰ ਬਾਰ,
ਏਦਾਂ ਨਾ ਕਰ, ਏਦਾਂ ਨਾ ਕਰ, ਮੇਰੇ ਨਾਲ ਆ ਤੂੰ, ਮੈਂ ਤੇਰੇ ਨਾਲ ਆ ਨਾ।
ਠੀਕ ਹੈ? ਆਹੋ,
ਏਦਾਂ ਨਾ ਕਰ।
ਮੈਂ ਤਾਂ ਸਿਰਫ ਬਾਹਰ ਦੇਖਣ ਗਿਆ ਸੀ, ਅੰਦਰ ਨੂੰ ਬੰਦੇ ਜਾਂਦੇ, ਅੰਦਰ ਉਹਨੇ ਮੈਨੂੰ ਫੜ ਲਿਆ, ਉੱਥੇ ਕੁੱਟਿਆ ਮਾਰਿਆ ਬਹੁਤ ਮੈਨੂੰ, ਕੁੱਟ ਮਾਰ ਕੇ ਮੇਰੇ ਹੱਥ ਪੈਰ ਬੰਨ੍ਹ ਕੇ ਲੈ ਗਏ ਥੱਲੇ ਮੈਨੂੰ।
ਕਿੱਥੇ? ਕਿੱਥੇ ਕੀ ਦੇਖਣ ਗਿਆ ਸੀ ਤੂੰ ਕਿ?
ਉੱਥੇ ਬੈਠ ਬੰਦੇ ਹੈ ਨਾ, ਖੜਾਕਾ ਖੜਾਕਾ ਹੋਇਆ ਤਾਂ ਮੈਂ ਬਾਹਰ ਦੀ ਉੱਠ ਕੇ ਚਲੇ ਗਿਆ ਦੇਖਣ।
ਅੱਛਾ।
ਉੱਥੇ ਉਹ ਬੰਦੇ ਬੰਦੇ ਉੱਪਰ ਨੂੰ ਆਉਣ ਲੱਗੇ ਸੀਗੇ, ਉਹਨੇ ਮੈਨੂੰ ਦੇਖ ਲਿਆ, ਉਹਨੇ ਮੈਨੂੰ ਫੜ ਲਿਆ ਨੱਠ ਕੇ।
ਅੱਛਾ, ਜਾ ਕੇ ਬੰਦੇ ਚੋਰੀ ਕਰ, ਅੱਛਾ, ਬੰਦੇ ਚੋਰੀ ਕਰਨ ਆਏ ਸੀ ਨਾ?
ਉਹਨੇ ਮੈਨੂੰ ਚੋਰੀ ਕਰਨ ਆਏ ਸੀਗੇ, ਕਾਰ ਕੱਟਣ ਆਏ ਸੀਗੇ।
ਹਾਂ, ਤੇ ਫਿਰ ਤੈਨੂੰ ਕਾਹਤੇ ਇੰਨੇ ਹਰਾਮਦੇ ਨੇ ਫੜ ਲਿਆ?
ਮੈਂ ਕਿਹਾ ਜੇ
ਔਰ ਤੇਰਾ ਫੋਨ, ਮੇਰੀ ਗੱਲ ਤਾਂ, ਤੇਰਾ ਫੋਨ ਕਿਹਦੇ ਕੋਲ ਆ?
ਫੋਨ ਕੰਪਨੀ ਕੋਲ
ਕੰਪਨੀ ਕੋਲ ਆ। ਫੋਨ ਤੇਰਾ ਆਨਲਾਈਨ ਚੱਲਦਾ ਆ, ਫੋਨ ਤੇਰਾ ਬੰਦ ਹੋ ਜਾਂਦਾ, ਫੋਨ ਤੇਰਾ ਚੱਲਦਾ ਆ ਆਨਲਾਈਨ ਅਜੇ ਵੀ, ਉਹ ਹਜੇ ਦੇਖਦੇ ਆ ਤੇਰਾ।
ਆ ਬਾਹਰ
ਤੂੰ ਮੇਰੀ ਗੱਲ ਸੁਣ, ਤੇਰੀ ਮੇਰੀ ਗੱਲ ਸੁਣ, ਤੇਰਾ ਕੋਈ ਕਸੂਰ ਨਹੀਂ ਹੈਗਾ, ਠੀਕ ਹੈ?
ਕੰਪਨੀ ਕੋਲ ਆ ਫੋਨ ਮੇਰਾ।
ਤੇਰਾ ਕਸੂਰ ਨਹੀਂ, ਤੇਰਾ ਫੋਨ ਤਾਂ ਚੱਲਣ ਲੱਗਾ ਆ ਤੇ ਅਗਲੇ ਤੇਰਾ ਸਾਰਾ ਕੁਝ ਦੇਖਦੇ ਆ। ਅਸੀਂ ਜੋ ਰਿਕਾਰਡਿੰਗ ਕਰਦੇ, ਜੋ ਕਰਦੇ ਆ, ਅਸੀਂ ਰਿਕਾਰਡਿੰਗ ਪਾਉਂਦੇ ਆ, ਜੋ ਦੇ ਪਾਉਂਦੇ ਆ, ਸਾਰਾ ਕੁਝ ਦੇਖਦੇ ਆ, ਫੋਨ ਚੈੱਕ ਕਰਦੇ ਆ ਉਹ। ਤੇਰਾ ਕੋਈ ਕਸੂਰ ਨਹੀਂ ਹੈਗਾ ਤੇ ਤੂੰ ਏਦਾਂ ਨਹੀਂ ਕਰਨਾ ਹੈਗਾ, ਠੀਕ ਆ? ਕੁਛ ਨਹੀਂ ਤੈਨੂੰ ਨਹੀਂ ਸੁਣਾਉਣਾ ਸੁਣਾਉਣਾ ਹੈਗਾ, ਕੁਛ ਨਹੀਂ, ਤੈਨੂੰ ਛੱਡ ਦੇਣਾ ਉਹਨੇ, ਕੁਛ ਨਹੀਂ ਕਹਿਣਾ। ਅਸੀਂ ਤੂੰ ਸਾਨੂੰ ਕੰਪਨੀ ਲਿਖਾ ਤੀ, ਅਸੀਂ ਆਪਣੀ ਅਸੀਂ ਕਰਾਂਗੇ ਇੱਧਰੋਂ ਤਾਂ ਆਪਣਾ ਬੰਦਾ ਭੇਜ ਦੇ ਇੱਧਰ, ਬੰਦੇ ਤਾਂ ਹੈਗੇ ਸਾਡੇ ਕੋਲ, ਕੰਪਨੀ ਨਹੀਂ ਤਾਂ ਲੋਕ ਦੱਸਦਾ ਸੀ ਤਾਂ ਤੇ ਲੋਕ ਇੱਕ ਕੰਪਨੀ 'ਚ ਨਾ ਤੁਸੀਂ। ਆਹੋ, ਆਹ ਕੰਪਨੀ ਸਹੀ ਲਿਖਾਈ ਹੈ ਨਾ ਹੁਣ?
ਇੱਕੋ ਹੀ ਆ ਕੰਪਨੀ ਚ, ਇੱਕੋ ਚ ਆ। ਹਾਂ ਹਾਂ, ਇਹ ਨੰਬਰ ਆ ਮਦੀਰ ਦਾ, ਠੀਕ ਆ? ਤੇ ਤੂੰ ਇਸ ਟਾਈਮ ਮੇਰੇ ਨਾਲ, ਇਸ ਟਾਈਮ ਤੂੰ ਗੱਲ ਕਰ ਲਿਆ ਕਰੀ ਮੇਰੇ ਨਾਲ, ਠੀਕ ਆ?
ਤੂੰ ਮੇਰੀ ਫਿਕਰ ਨਹੀਂ ਕਰਨਾ।
ਜੇ ਮਾੜੀ ਮੋਟੀ ਕਰਨੀ ਹੁੰਦੀ।
ਮੈਂ ਗੱਲ ਕਰ ਲਿਆ ਕਰ।
ਮਾਤਾ ਨੂੰ ਕਹਿ ਖਿਆਲ ਰੱਖੇ, ਮਾਤਾ ਨੂੰ ਕਹਿ ਖਿਆਲ ਰੱਖੀ ਸਿਹਤ ਦਾ, ਤੇ ਦੀਪਿਕਾ ਦਾ ਖਿਆਲ ਰੱਖੀ।
ਨਹੀਂ ਨਹੀਂ, ਮੈਨੇ ਮਾਤਾ ਦੀਪਿਕਾ ਨੂੰ ਹੁਣ ਤੂੰ, ਦੀਪਿਕਾ ਕੋਈ ਨਹੀਂ, ਤੂੰ ਸਾਡੇ ਨਾਲ ਆ, ਤੈਨੂੰ ਆਪੇ ਅੰਦਰੋਂ ਕਢਾ ਲੈਣਾ, ਟੈਨਸ਼ਨ ਨਾ ਲੈ, ਠੀਕ ਆ? ਭਾਵੇਂ ਸਾਨੂੰ ਇੱਦਾਂ ਨਾ ਇੱਕ ਬੰਦੇ ਨੂੰ ਆਉਣਾ ਪਵੇ, ਏਦਾਂ ਨਾ ਭਾਵੇਂ ਅਸੀਂ ਇੱਕ ਬੰਦਾ ਇੱਧਰ ਭੇਜੀਏ, ਠੀਕ ਆ?
ਮੇਰੀਆਂ ਭੂਆ ਨੂੰ ਕਹੀ, ਭੂਆ ਨੂੰ, ਮਾਮੇ ਉਹਨਾਂ ਨੂੰ ਕਹਿ, ਤੇ ਮਾਮੇ ਉਹਨਾਂ ਨੂੰ ਕਹਿ ਹੈਲਪ ਕਰ ਦੇਣ ਤੇਰੀ, ਠੀਕ ਹੈ?
ਨਹੀਂ, ਏਦਾਂ ਨਾ ਕਰ, ਏਦਾਂ ਨਾ ਕਰ, ਰੋ ਨਾ। ਮੈਂ ਤੇਰੇ ਬਿਨਾਂ, ਤੈਨੂੰ ਪਤਾ ਮੈਂ ਤੇਰੇ ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦੀ। ਸਾਨੂੰ ਪਤਾ ਹੈ ਤੇਰੇ ਬਿਨਾਂ ਇੱਕ ਮਹੀਨਾ ਕਿੱਦਾਂ ਕੱਟਿਆ, ਠੀਕ ਆ?
ਮੈਂ
ਸਾਨੂੰ ਪਤਾ ਅਸੀਂ ਕਮਲੇ ਹੋਏ ਪਏ, ਸਾਰਾ ਟੱਬਰ ਹੀ ਕਮਲਿਆ ਹੋਇਆ ਪਿਆ ਆ ਤੇਰੇ ਬਿਨਾਂ, ਠੀਕ ਆ ਨਾ?
ਤੂੰ ਨਾ ਖਿਆਲ ਰੱਖੀ ਸਿਹਤ ਦਾ ਆਪਣੀ ਦਾ, ਠੀਕ ਹੈ?
ਮੇਰੀ ਸਿਹਤ ਨੂੰ ਅੱਗ ਲੱਗੇ ਤੇਰੀ, ਮੇਰੀ ਸਿਹਤ।
ਤੇ ਤੇਰੀਆਂ ਭੈਣਾਂ ਨੂੰ ਮੈਂ ਕੁਛ ਕਿਹਾ ਹੋਊਗਾ, ਮੈਨੂੰ ਹੱਥ ਜੋੜ ਕੇ ਮੇਰੀ ਮਾਫੀ ਮੰਗਦਾ ਮੈਂ ਉਹਨਾਂ ਕੋਲ,
ਹਾਂ, ਮੈਂ ਏਦਾਂ ਨਾ ਕਰ, ਏਦਾਂ ਨਾ ਕਰ, ਏਦਾਂ ਨਾ ਕਰ, ਤੈਨੂੰ ਪਤਾ ਫੇਰ ਨਾ ਮੇਰੀ ਹਾਲਤ ਦਾ ਤੈਨੂੰ ਪਤਾ ਹੈ ਨਾ, ਏਦਾਂ ਨਾ ਕਰ, ਠੀਕ ਆ?
ਠੀਕ ਹੈ?
ਤੂੰ ਜਿਹੜੀ ਗੱਲ ਸੋਹਣੀ ਸੋਹਣੀ ਕਰ, ਮਾਤਾ ਨੂੰ ਸੋਹਣੀ ਸੋਹਣੀ ਗੱਲ ਕਰ, ਤੂੰ ਏਦਾਂ ਦੀਆਂ ਗੱਲਾਂ ਨਾ ਕਰ ਸਾਡੇ ਨਾਲ, ਏਦਾਂ ਦੀਆਂ ਗੱਲਾਂ ਨਾ ਕਰ।
ਮਾਤਾ ਕਿੱਥੇ ਆ? ਮਾਤਾ ਕਿੱਥੇ ਆ? ਮਾਤਾ ਕਿੱਥੇ ਆ?
ਮੈਂ ਕਰਾਉਂਦੀ ਇੱਕ ਮਿੰਟ। ਏਦਾਂ ਦੀਆਂ ਗੱਲਾਂ ਨਾ ਕਰ, ਸੋਹਣੀਆਂ ਸੋਹਣੀਆਂ ਗੱਲਾਂ ਕਰ। ਅਸੀਂ ਤੇਰੇ ਬਿਨਾਂ ਰਹਿ ਨਹੀਂ ਸਕਦੇ, ਤੈਨੂੰ ਪਤਾ ਮੈਂ ਤੇਰੇ ਬਿਨਾਂ ਇੱਕ ਮਿੰਟ ਵੀ ਨਹੀਂ ਰਹਿੰਦੀ। ਮਾਤਾ ਵੀ ਕਮਲੀ ਹੋਈ ਪਈ ਆ।
ਹਾਏ।
ਪੜ।
ਮਾਤਾ,
ਨਰੇਸ਼ ਪੁੱਤ ਤੂੰ ਕਿੱਦਾਂ?
ਮਾਤਾ, ਮਾਤਾ, ਕੁਛ ਨਹੀਂ ਹੋਇਆ, ਮੈਂ ਠੀਕ ਹੈ। ਤੂੰ ਸਿਹਤ ਦਾ ਖਿਆਲ ਰੱਖ ਆਪਣੀ ਦਾ, ਠੀਕ ਹੈ?
ਮੇਰਾ ਪੁੱਤ, ਮੇਰਾ ਕੀ ਕਰਾਂ?
ਰੋਣਾ ਨਹੀਂ ਕਰ, ਬੀਬੀ ਨੂੰ ਤਾਂ ਖਿਆਲ ਰੱਖੀ, ਠੀਕ ਹੈ? ਮੈਂ ਕਿਤੇ
ਮੇਰਾ ਪੁੱਤ ਮੇਰਾ, ਮੇਰਾ ਪੁੱਤ ਮੇਰਾ।
ਅਗਲੇ ਜਨਮ ਵਿੱਚ ਆਇਆ ਕਿਤੇ ਮਾਤਾ, ਫਿਰ ਤੇ ਕਿਤੇ ਨਾ ਮੈਂ ਖਿਆਲ ਰੱਖ ਤੇ ਤੇਰੇ ਕੁੱਖੋਂ ਲਊਂਗਾ ਮੈਂ ਜਨਮ ਬੀਬੀ ਤੋਂ।
ਤੂੰ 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 ਠੀਕ ਹੈ? ਤੂੰ ਮੇਰਾ ਪੁੱਤ ਹੈ ਤੂੰ ਮੇਰਾ ਪੁੱਤ, ਤੈਨੂੰ ਕੀ ਹੋਇਆ?
ਠੀਕ ਹੈ। ਕੁੱਤੇ ਕੁੱਤੇ ਵਰਗੀ, ਕੁੱਤੇ ਵਰਗੀ,
ਮੇਰਾ ਪੁੱਤ, ਮੇਰੀ ਕਿਸਮਤ, ਮੇਰਾ ਪੁੱਤ ਓਏ, ਮੇਰਾ ਪੁੱਤ ਓਏ।
ਕੁੱਤੇ ਵਰਗੀ ਜ਼ਿੰਦਗੀ ਹੋਈ ਹੈ।
ਹੈ ਉਹ ਮੇਰੇ
ਚੱਲ ਮਾਤਾ, ਕੁਝ ਨਹੀਂ ਮਾਤਾ, ਕੋਈ ਨਹੀਂ, ਠੀਕ ਹੈ ਮਾਤਾ, ਕੋਈ ਨਹੀਂ ਹੈ, ਮੈਂ ਠੀਕ ਹੈ, ਠੀਕ ਹੈ ਮੈਂ।
ਉਹ ਮੇਰਾ ਪੁੱਤ ਬਾਬਿਆਂ ਦਾ ਨਾਮ ਮੇਰਾ ਪੁੱਤ ਸਰਕਾਰਾਂ ਦਾ, ਮੇਰਾ ਸਰਕਾਰਾਂ ਦਾ ਮੇਰੇ ਪੁੱਤ ਨਾਂ ਲੈਣਾ, ਦੋ ਟਾਈਮ ਲੈਣਾ।
ਤੂੰ ਆਪਣੀ ਸਿਹਤ, ਹਾਂ, ਸਿਹਤ ਦਾ ਖਿਆਲ, ਚੱਲ ਚੱਲ, ਹਾਂ, ਠੀਕ ਹੈ, ਠੀਕ ਹੈ ਮਾਤਾ, ਮਾਤਾ ਚੰਗਾ ਫਿਰ ਤੂੰ ਹਨਾ, ਤੂੰ ਸਿਹਤ ਦਾ ਖਿਆਲ ਰੱਖੀ, ਬੀਬੀ ਨੂੰ, ਰੱਜੀ ਨੂੰ ਦੇਈ ਰੱਜੀ।
ਵਾਹ ਮੇਰਾ ਪੁੱਤ। ਹਾਂ ਹਾਂ, ਮਾੜੀ ਜਿਹੀ ਪੁੱਤ, ਮਾੜੀ ਜਿਹੀ। ਹੈਲੋ।
ਹਾਂ। ਹਾਂ ਕੋਮਲ, ਹਾਂ ਹਾਂ।
ਹੈਲੋ। Hello daddy.
Deepu, ਹਾਂ ਕੋਮਲ ਪੁੱਤ, ਠੀਕ ਹੈ ਤੂੰ?
ਡੈਡੀ।
ਹਾਂ ਪੁੱਤ, ਹਾਂ ਪੁੱਤ, ਮੈਂ ਠੀਕ ਆ, ਤੂੰ ਠੀਕ ਹੈ? ਤੂੰ ਰਵੀ ਆਪਣਾ ਠੀਕ ਹੈ, ਪੜ੍ਹਾਈ ਕਰਨੀ ਹੈ, ਠੀਕ ਠੀਕ ਹੈ।
ਪੁੱਤ ਓਏ, ਪੁੱਤ ਮੈਨੂੰ ਦੱਸ ਦੇ ਇਹਨਾਂ ਨੇ ਕਦੋਂ ਇਹਨਾਂ ਹੈਂ?
ਹਾਂ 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 ਹਾਂ, ਮੈਂ ਆ ਜਾਣਾ, ਆ ਜਾਣਾ, ਆ ਜਾਣਾ, ਮੈਂ ਆ ਜਾਣਾ ਪੁੱਤ, ਮੈਂ ਆ ਜਾਣਾ ਮਾਤਾ, ਆ ਜਾਣਾ ਮੈਂ, ਠੀਕ ਹੈ, ਆ ਜਾਣਾ।
ਹਾਂ
ਇਹਨਾਂ ਦਾ ਖਿਆਲ ਰੱਖੀ ਤੂੰ ਇਹਨਾਂ ਦਾ, ਠੀਕ ਹੈ?
ਹਾਂ ਪੁੱਤ ਅਸੀਂ ਤਾਂ ਹਾਏ ਨਾ ਉੱਥੇ ਭਗਵੰਤ ਮਾਨ ਤੋਂ ਵੀ ਅਸੀਂ ਚੱਲ ਜਾਵਾਂਗੇ, ਤੂੰ ਸਾਨੂੰ ਇੱਕ ਵਾਰੀ ਦੱਸ ਦੇ।
ਇਹਨਾਂ ਦਾ ਖਿਆਲ ਰੱਖੀ।
ਮੈਂ ਤਾਂ ਉਹਦੀ ਵੀ।
ਮੈਂ ਨੰਬਰ ਦੇਤਾ, ਨੰਬਰ ਦੇਤਾ ਮੈਂ।
ਅੱਛਾ ਅੱਛਾ।
ਤੇ ਤੂੰ ਮਾਤਾ ਦੀਪਿਕਾ, ਦੀਪੂ ਦਾ, ਕੋਮਲ ਦਾ ਖਿਆਲ ਰੱਖੀ, ਠੀਕ ਹੈ?
ਮੈਂ ਪੁੱਤ ਖਿਆਲ, ਮੈਂ ਤੇਰਾ ਵੀ ਖਿਆਲ, ਮੈਂ ਸਾਰਿਆਂ ਦਾ ਹੀ ਖਿਆਲ ਰੱਖਦੀ ਹਾਂ।
ਮੈਨੂੰ, ਹਾਂ ਹਾਂ, ਠੀਕ ਹੈ,
ਹੈਲੋ।
ਠੀਕ ਹੈ, ਹਾਂ ਹਾਂ, ਦੀਪਾ ਰੱਜੀ, ਖਿਆਲ ਰੱਖਿਓ ਆਪਣਾ, ਠੀਕ ਹੈ, ਠੀਕ ਹੈ।
ਏਦਾਂ ਨੀ, ਮੇਰੀ ਗੱਲ ਸੁਣ, ਏਦਾਂ ਨੀ ਕਰਨੀ, ਤੂੰ ਵੀ ਨੀ ਏਦਾਂ ਕਰਨੀ, ਮੇਰੀ ਗੱਲ ਸੁਣ, ਏਦਾਂ ਨੀ ਕਰਨੀ, ਕੋਈ ਨੀ ਆਪਾਂ ਅਸੀਂ ਵੀ ਇੱਧਰ ਆਪਣੇ ਪੂਰੀ ਬਾਂਹ ਲਾਵਾਂਗੇ, ਸਾਨੂੰ ਹੁਣ ਪਤਾ ਮਾੜੀ ਜਿਹੀ ਗੱਲ ਇਸ ਟਾਈਮ ਰੋਜ਼ ਹੀ ਕਰਿਆ ਕਰ।
ਨਹੀਂ, ਨਹੀਂ ਕਰਦਾ, ਨਹੀਂ ਕਰਦਾ, ਨਹੀਂ ਕਰਦਾ। ਹਾਂ ਹਾਂ, ਮੋਤੀ ਮੋਤੀ ਭਾਈ ਲਗਾ।
ਹੈਂ? ਹੈਲੋ।
ਅੱਛਾ, ਹਾਂ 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 ਹਾਂ, ਠੀਕ ਹੈ, ਠੀਕ।
ਹਾਂ, ਇਸ ਟਾਈਮ ਥੋੜ੍ਹੀ ਜਿਹੀ ਗੱਲ ਕਰਿਆ ਕਰ।
ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਭਾਜੀ, ਮੇਰਾ ਨਾਮ ਨਰੇਸ਼ ਕੁਮਾਰ ਹੈ, ਮੈਂ ਪਿੰਡ ਮਿਠੜਾ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ।
ਕਦੋਂ ਕਿਹੜੇ ਦੇਸ਼ ਗਏ ਸੀ ਤੇ ਕੀ ਉੱਥੇ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਮੈਂ 2014 'ਚ ਗਿਆ ਸੀਗਾ ਸਾਊਦੀ ਅਰਬੀਆ। ਉਦੋਂ ਬਾਅਦ 'ਚ ਫਿਰ ਪਹਿਲੀ ਕੰਪਨੀ ਸਾਡੀ ਬੰਦ ਹੋ ਗਈ, ਫਿਰ ਅਸੀਂ ਤਨਾਜ਼ਲ ਕਰਾਇਆ ਦੂਸਰੀ ਕੰਪਨੀ 'ਚ। ਦੂਸਰੀ ਕੰਪਨੀ 'ਚ ਹੋ ਗਏ ਸੀ ਮੈਨੂੰ 4 ਸਾਲ, 5 ਸਾਲ ਹੋ ਗਏ ਸੀਗੇ। ਤੇ 2023 'ਚ ਮੈਂ ਉਹਨਾਂ ਨੂੰ ਛੁੱਟੀ ਦਾ ਕਹਿ ਰਿਹਾ ਸੀਗਾ ਵੀ ਆਉਣ ਦਾ, ਤੇ ਛੁੱਟੀ ਨਹੀਂ ਦੇ ਰਹੇ ਸੀਗੇ। ਇਸ ਕਰਕੇ ਫਿਰ ਉਹਨੇ ਮੇਰੇ 'ਤੇ ਝੂਠਾ ਇਲਜ਼ਾਮ ਲਗਾ ਦਿੱਤਾ, ਦਾਅਵਾ ਕਰ ਦਿੱਤਾ ਕੰਪਨੀ ਨੇ ਚੋਰੀ ਦਾ।
2023 ਚ?
2023 'ਚ।
ਜੀ।
2023 'ਚ 8ਵੇਂ ਮਹੀਨੇ।
ਤੇ ਉਦੋਂ ਬਾਅਦ 'ਚ ਫਿਰ ਮੇਰਾ ਕੇਸ 4.5 ਮਹੀਨੇ ਸ਼ੁਰਤੇਖਾਨੇ ਰੱਖਿਆ ਥਾਣੇ 'ਚ, ਤੇ ਉਦੋਂ ਬਾਅਦ 'ਚ ਫਿਰ ਮੈਨੂੰ ਜੇਲ੍ਹ 'ਚ ਘੱਲ ਦਿੱਤਾ। ਤੇ ਜੇਲ੍ਹ 'ਚ ਮੇਰਾ ਕੋਰਟ ਚੱਲਿਆ। ਕੋਰਟ ਚੱਲਿਆ ਤਾਂ ਪਹਿਲੀ ਤਰੀਕ ਆਈ ਮੇਰੀ ਮਹੀਨੇ ਬਾਅਦ, ਜਦੋਂ ਜੇਲ੍ਹ 'ਚ ਮਹੀਨਾ ਹੋ ਗਿਆ ਸੀਗਾ ਗਏ ਨੂੰ, ਫਿਰ ਜੱਜ ਨੇ ਮੈਨੂੰ ਬਰੀ ਦੇ ਦਿੱਤਾ ਸੀਗਾ। ਤੇ ਉਦੋਂ ਬਾਅਦ ਫਿਰ ਉਹਨੇ ਇਸਤਨਾਫ ਕੀਤਾ ਵੱਡੇ ਕੋਰਟ 'ਚ, ਫਿਰ ਵੱਡੇ ਕੋਰਟ ਨੇ ਵੀ ਜੱਜਾਂ ਨੇ ਮੈਨੂੰ ਉਹੀ ਫੈਸਲਾ ਰੱਖਿਆ। ਉਦੋਂ ਬਾਅਦ 'ਚ ਛੱਡਣ ਦੇ ਹੁਕਮ ਮਿਲ ਗਏ ਸੀਗੇ ਦੋ ਵਾਰੀ, ਤਾਂ ਫਿਰ ਛੱਡਿਆ ਨਹੀਂ ਸੀਗਾ ਸਾਊਦੀ ਅਰਬ ਕੈਪਟਨ ਨੇ ਨਹੀਂ ਛੱਡਿਆ, ਜੇਲਰ ਨੇ। ਤੇ ਉਦੋਂ ਬਾਅਦ 'ਚ ਫਿਰ ਮੈਨੂੰ 3.5 ਮਹੀਨੇ ਉਹਨੇ ਮੇਰੇ ਖਿਲਾਫ ਕਰਤੇ, ਤਾਂ ਐਮਬੈਸੀ ਬਾਰ ਬਾਰ ਆ ਰਹੀ ਸੀਗੀ, ਪੁੱਛ ਰਹੀ ਸੀ ਵੀ ਕਿਉਂ ਨਹੀਂ ਛੱਡ ਰਹੇ ਹੈਗੇ, ਤੇ ਐਮਬੈਸੀ ਨੂੰ ਵੀ ਕੁਛ ਨਹੀਂ ਦੱਸ ਰਹੇ ਸੀਗੇ। ਤੇ ਫਿਰ 3.5 ਮਹੀਨੇ ਬਾਅਦ ਮੈਨੂੰ ਛੱਡਿਆ ਉਹਨੇ, ਯਾਨੀ ਕਿ ਇੱਕ ਸਾਲ ਮੇਰਾ ਪੂਰਾ ਖਰਾਬ ਕਰ ਦਿੱਤਾ। ਫਿਰ ਉਦੋਂ ਬਾਅਦ 'ਚ ਬਾਹਰ ਨਿਕਲਿਆ ਤਾਂ ਉਦੋਂ ਬਾਅਦ 'ਚ ਫਿਰ ਖਾਸ ਦਾ ਮਹਿਕਮਾ ਪਾ ਦਿੱਤਾ ਉਹਨੇ, ਕੰਪਨੀ ਨੇ, ਤੇ ਉਹਦੇ ਵਿੱਚੋਂ ਹੀ ਮੈਨੂੰ ਬਰੀ ਮਿਲ ਗਿਆ ਸੀਗਾ। ਫਿਰ NOC ਮੇਰਾ ਵੀਜ਼ਾ ਨਹੀਂ ਕੈਂਸਲ ਕਰ ਰਹੇ ਸੀਗੇ। ਤੇ ਫਿਰ ਉਦੋਂ ਬਾਅਦ ਚ ਫਿਰ ਐਮਬੈਸੀ, ਇੰਡੀਅਨ ਐਮਬੈਸੀ ਨੇ, ਉਧਰੋਂ ਬਾਬਾ ਜੀ ਨੇ ਵੀ ਫੈਕਸਾਂ ਮਾਰੀਆਂ ਵੀ ਬੰਦਾ ਕਿਉਂ ਨਹੀਂ ਘੱਲ ਰਹੇ ਹੈਗੇ। ਤੇ ਫਿਰ NOC ਮੈਨੂੰ ਫਿਰ ਆਨਲਾਈਨ ਤੇ ਮਿਲੀ 6 ਮਹੀਨਿਆਂ ਬਾਅਦ ਹੀ ਆ ਕੇ।
ਇੰਨੇ ਸਾਲ ਬਾਅਦ ਵਾਪਸ ਪਰਤੇ ਹੋ, ਵਾਪਸੀ ਦੀ ਆਸ ਫਿਰ ਕਿਵੇਂ ਬੱਝੀ?
ਵਾਪਸੀ ਦਾ ਆਸ ਤਾਂ ਫਿਰ ਜਦੋਂ ਮੇਰਾ ਕੇਸ ਹੀ ਖਤਮ ਹੋ ਗਿਆ ਸੀਗਾ ਤਾਂ 6 ਮਹੀਨੇ ਬਾਅਦ ਫਿਰ।
ਨਹੀਂ, ਕੋਈ ਆਸ ਹੈਗੀ ਸੀ ਕਿ ਵਾਪਸ ਮੁੜ ਸਕਦੇ ਹੋ ਜਾਂ ਨਹੀਂ ਮੁੜ ਸਕਦੇ?
ਨਹੀਂ, ਜਦੋਂ ਪਹਿਲਾਂ ਜਦੋਂ ਫੜਾਇਆ ਸੀਗਾ, ਉਹਨੇ ਦਾਅਵਾ ਕੀਤਾ ਸੀਗਾ, ਉਦੋਂ ਕੁਝ ਨਹੀਂ ਆਸ ਸੀਗੀ ਵੀ ਕੁਝ ਵੀ ਹੋ ਸਕਦਾ, ਵੀ ਸਾਊਦੀ ਹੈਗੇ ਆ, ਵੀ ਸਾਊਦੀਆਂ ਦੀ ਸੁਣਨਗੇ। ਪਰ ਨਹੀਂ, ਜਿਹੜੇ ਜੱਜ ਆ ਉੱਧਰ ਦੇ ਜੱਜ ਬਹੁਤ ਵਧੀਆ ਜੱਜ।
ਕਾਨੂੰਨ ਵੀ ਸਖਤ ਨੇ ਕਾਫੀ।
ਕਾਨੂੰਨ ਤੋਂ ਸਖਤ ਹੈਗੇ ਆ, ਜਿਹਨਾਂ ਨੇ ਗਲਤੀਆਂ ਕੀਤੀਆਂ ਉਹਨਾਂ ਲਈ ਕਾਨੂੰਨ ਸਖਤ ਹੈਗੇ ਆ, ਪਰ ਜਿਹੜੇ ਬੇਕਸੂਰ ਆ ਉਹਨਾਂ ਲਈ ਨਹੀਂ ਹੈਗੇ ਜੱਜ ਜਿਹੜੇ।
ਤੁਹਾਨੂੰ ਕੀ ਲੱਗਦਾ ਸੀ ਕੀ ਹੋ ਸਕਦਾ ਸੀ ਤੁਹਾਡੇ ਨਾਲ ਉਸ ਵਕਤ?
ਵੀ ਮੈਨੂੰ ਇਹ ਲੱਗਦਾ ਸੀਗਾ ਵੀ ਸਜ਼ਾ ਹੋ ਸਕਦੀ ਹੈ, ਵੀ ਸਾਊਦੀ ਦਲੀਲਾਂ ਗਲਤ ਗਲਤ ਪੇਸ਼ ਕਰ ਸਕਦਾ ਆ, ਪਰ ਉਹ ਜੋ ਉਹਦੇ ਲਈ ਸੀਗੇ ਜੱਜ ਸੀਗੇ, ਉਹਨੇ ਇਨਵੈਸਟੀਗੇਸ਼ਨ ਕੀਤੀ, ਪੂਰਾ ਸਾਰਾ ਦੇਖਿਆ ਤੇ ਉਹ ਕਹਿੰਦੇ ਨਹੀਂ, ਬੇਕਸੂਰ ਆ ਤੂੰ।
ਬਾਬਾ ਜੀ ਦੇ ਨਾਲ ਰਾਬਤਾ ਕਿਸ ਤਰ੍ਹਾਂ ਹੋਇਆ?
ਬਾਬਾ ਜੀ ਦੇ ਰਾਬਤਾ ਤਾਂ ਘਰ ਵਾਲਿਆਂ ਨੇ ਕੀਤਾ ਸੀਗਾ, ਤੇ ਘਰ ਦੇ ਆਏ ਸੀਗੇ ਇੱਥੇ, ਤੇ ਬਾਬਾ ਜੀ ਨੂੰ ਆ ਕੇ ਕਿਹਾ, ਤੇ ਬਾਬਾ ਜੀ ਨੇ ਫੈਕਸਾਂ ਮਾਰੀਆਂ, ਦਿੱਲੀ ਐਮਬੈਸੀ ਚ ਮਾਰੀਆਂ ਫੈਕਸਾਂ, ਫਿਰ ਦਿੱਲੀ।
ਕਿੰਨਾ ਕੁ ਸਮਾਂ ਲੱਗ ਗਿਆ?
ਲੱਗ ਹੀ ਗਿਆ ਜੀ ਸਾਲ ਕੁ ਜਾਣੀ ਕਿ 6-7, 7 ਕੁ ਮਹੀਨੇ ਨਾ, 7 ਕੁ ਮਹੀਨੇ ਲੱਗ ਗਏ।
ਹਾਂਜੀ।
ਪਰਿਵਾਰ 'ਚ ਵਾਪਸੀ ਕੀਤੀ ਫਿਰ ਹੁਣ ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਂਜੀ, ਹੁਣ ਤਾਂ ਅੱਛਾ ਲੱਗ ਰਿਹਾ ਜੀ।
ਕੀ ਕੀ ਕਹਿਣਾ ਚਾਹੁੰਦੇ ਬਾਕੀਆਂ ਨੂੰ ਜਿਹੜੇ ਬਾਹਰ ਜਾਣਾ ਚਾਹੁੰਦੇ?
ਬਾਕੀ ਯਾਰ ਠੀਕ ਹੈ, ਆਪਣਾ ਕੰਮ ਕਰਨ, ਪਰ ਦੇਖਣ ਸਾਊਦੀ ਚੰਗੇ ਵੀ ਹੁੰਦੇ ਵਿੱਚ, ਮਾੜੇ ਵੀ ਹੁੰਦੇ ਆ ਬੰਦੇ, ਤੇ ਬਸ।
ਇਹ ਸਿਰਫ ਛੁੱਟੀ ਮੰਗਣ ਕਾਰਨ ਏਡਾ ਵੱਡਾ
ਛੁੱਟੀ ਕਰਨ ਬਸ 4 ਸਾਲ ਹੋ ਗਏ ਸੀਗੇ ਮੈਨੂੰ।
ਜੀ।
ਕਾਰਡ ਨਹੀਂ ਬਣਾਉਂਦੇ,
2019 ਚ ਮੈਂ ਛੁੱਟੀ ਕੱਟ ਕੇ ਗਿਆ ਸੀਗਾ ਤੇ ਮੁੜ ਕੇ ਛੁੱਟੀ ਨਹੀਂ ਮੈਂ ਆਇਆ ਸੀਗਾ।
ਕਾਰਡ ਨਹੀਂ ਬਣਾਉਂਦੇ ਸੀ।
ਕਾਰਡ ਨਹੀਂ ਬਣਾ ਰਹੇ ਸੀਗੇ, ਆਈਡੀ ਨਹੀਂ ਬਣਾ ਰਹੇ ਸੀਗੇ, ਤੇ ਉਹ ਆਈਡੀ ਮੈਂ ਉਹਨਾਂ ਨੂੰ ਜ਼ੋਰ ਪਾ ਰਿਹਾ ਸੀਗਾ ਵੀ ਆਈਡੀ ਬਣਾ ਦਿਓ ਮੇਰੀ, ਪਰ ਆਈਡੀ ਨਹੀਂ ਬਣਾ ਕੇ ਦਿੰਦੇ ਸੀਗਾ। ਹਾਂਜੀ।
ਬਾਬਾ ਜੀ ਨੇ
ਕੀ?
ਬਾਬਾ ਜੀ,
ਬਹੁਤ ਸਾਡਾ ਜਾਣੀ ਕਿ ਸਾਥ ਦਿੱਤਾ, ਸਾਬੀ ਭਾਜੀ ਨੇ ਬਹੁਤ ਜਾਣੀ ਕਿ ਸਾਥ ਦਿੱਤਾ ਆ।
ਸਾਬੀ ਭਾਜੀ ਨੇ ਬਹੁਤ ਕਾਲ ਕੀਤੀ, ਸਾਬੀ ਭਾਜੀ ਨੇ,
ਬਹੁਤ ਸਾਨੂੰ ਜਾਣੀ ਕਿ ਹੌਸਲਾ ਵੀ ਸਾਬੀ ਭਾਈ ਨੇ ਬਹੁਤ ਦਿੱਤਾ ਆ। ਹਾਂਜੀ।
ਤੇ ਵਧੀਆ ਬਾਬਾ ਜੀ ਨੇ।
ਬਾਬਾ ਜੀ, ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮੁੱਖ ਮੰਤਵ ਹੈ?
ਜਿਸ ਤਰ੍ਹਾਂ ਲਗਾਤਾਰ ਸਾਡੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾਂਦੇ ਆ, ਉੱਥੇ ਜਾ ਕੇ ਜੋ ਖੱਜਲ ਖੁਆਰੀ ਹੁੰਦੀ ਹੈ, ਅਸੀਂ ਲਗਾਤਾਰ ਜਿਸ ਤਰ੍ਹਾਂ ਅਮਰੀਕਾ ਤੋਂ ਵਾਪਸ ਆਏ ਕਿਸ ਤਰ੍ਹਾਂ ਹੱਥ ਕੜੀਆਂ ਲਾ ਕੇ, ਉਹ ਬੜੀ ਦੁਖਦਾਈ ਖਬਰ ਜਿਹੜੀ ਹੈਗੀ ਹੈ ਹਰ ਹਿਰਦੇ ਨੂੰ ਵੇਧਣ ਵਾਲੀ ਹੈ। ਸੋ ਜਿਸ ਤਰ੍ਹਾਂ ਜੰਗਲਾਂ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਨੌਜਵਾਨ ਜਿਹੜਾ ਹੈ ਮਾਂ ਬਾਪ ਦੇ ਤੋਂ ਵੀ ਦੂਰ ਹੋ ਜਾਂਦੇ ਆ ਤੇ ਉਹ ਉਹਨਾਂ ਦਾ ਮੁੜ ਕੇ ਵਾਪਸ ਵੀ ਨਹੀਂ ਆਉਂਦੇ। ਸੋ ਇਸੇ ਤਰ੍ਹਾਂ ਹੀ ਇੱਕ ਜਲੰਧਰ ਪਿੰਡ ਦੇ ਮਿਠੜੇ ਪਿੰਡ ਦੇ ਰਹਿਣ ਵਾਲੇ ਨਰੇਸ਼ ਕੁਮਾਰ ਆ, ਜਿਹੜਾ ਅੱਜ ਤੋਂ 6 ਸਾਲ ਪਹਿਲਾਂ ਸਾਊਦੀ ਅਰਬ ਦੇ ਵਿੱਚ ਗਿਆ ਸੀ। ਉੱਥੇ ਉਹਨਾਂ ਨੂੰ ਜਿਹੜਾ ਹੈ ਚੌਂਕੀਦਾਰੀ ਦਾ ਕੰਮ ਜਿਹੜਾ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਉਹਦੇ ਉੱਤੇ ਇਲਜ਼ਾਮ ਲਾ ਕੇ ਇਹਨਾਂ ਦੇ ਉੱਤੇ ਤੇ ਇਹਨਾਂ ਨੂੰ ਜਿਹੜਾ ਹੈਗਾ ਉੱਥੇ ਬੰਦੀ ਬਣਾ ਕੇ ਰੱਖਿਆ ਹੋਇਆ ਸੀ। ਤੇ 2023 ਦੇ ਵਿੱਚ ਇਹਨਾਂ ਦਾ ਪਰਿਵਾਰ ਆਇਆ ਤੇ ਇਹਨਾਂ ਨੇ ਆਪਣੀ ਦਰਦ ਕਹਾਣੀ ਸਾਰੀ ਦੱਸੀ ਤੇ ਉਹਨਾਂ ਦੇ ਜਿਸ ਤਰ੍ਹਾਂ ਇਹਨਾਂ ਦੇ ਨਾਲ ਗੱਲਬਾਤ ਵੀ ਹੋਣੀ ਸ਼ੁਰੂ ਕੀਤੀ। ਫਿਰ ਇਹਨਾਂ ਨੇ ਜਿਹੜੀ ਹੈਗੀ ਐਮਬੈਸੀ ਨੂੰ ਅਸੀਂ ਲੈਟਰ ਲਿਖਿਆ, ਐਮਬੈਸੀ ਨੇ ਇਹਨਾਂ ਨੂੰ ਉਹਦੇ ਕੋਲ ਛੁਡਵਾ ਕੇ ਤੇ ਉਹ ਫਿਰ police ਕੋਲ ਲੈ ਗਈ, ਕਿਉਂਕਿ ਇਹਦੇ ਉੱਤੇ ਕੇਸ ਉਹਨਾਂ ਨੇ ਕਰ ਦਿੱਤਾ ਸੀਗਾ। ਤਕਰੀਬਨ ਜਿਹੜਾ ਹੈਗਾ ਉਹ 7 ਮਹੀਨੇ ਜਿਹੜਾ ਹੈਗਾ ਕੇਸ ਇਹਨਾਂ ਦੇ ਉੱਤੇ ਚੱਲਦਾ ਰਿਹਾ। ਫਿਰ ਇਹ 5 ਜੱਜਾਂ ਦੇ ਬੈਂਚ ਨੇ ਇਹਨਾਂ ਨੂੰ ਬਰੀ ਕਰ ਦਿੱਤਾ ਤੇ ਬਰੀ ਕਰਨ ਤੋਂ ਬਾਅਦ ਵੀ ਉਹਨਾਂ ਨੇ ਜਿਹੜਾ ਹੈਗਾ ਵਾ ਇਹਨਾਂ ਨੂੰ ਜਿਹੜਾ ਹੈਗਾ ਰਿਹਾ ਨਹੀਂ ਕੀਤਾ ਜੇਲ੍ਹ ਚੋਂ। ਫਿਰ ਦੁਬਾਰਾ ਵਾਰ-ਵਾਰ ਐਮਬੈਸੀ ਦੇ ਕਾਰਨ ਸੰਪਰਕ ਕਰਨ ਤੇ ਫਿਰ ਇਹਨਾਂ ਨੂੰ 2-3 ਮਹੀਨੇ ਬਾਅਦ ਇਹਨਾਂ ਨੂੰ ਬਰੀ ਕੀਤਾ, ਬਾਹਰ ਕੀਤਾ police ਤੋਂ, ਕਸਟਡੀ ਤੋਂ। ਫਿਰ ਉਸ ਤੋਂ ਮਗਰੋਂ ਵੀ ਐਮਬੈਸੀ ਨੇ ਜਿਹੜਾ ਹੈਗਾ ਵਾ ਇੱਧਰ ਭੇਜਣ ਵਾਸਤੇ ਜਿਹੜੀ ਕੰਪਨੀ 'ਚ ਦਾ ਵੀਜ਼ਾ ਹੋਵੇ ਉਹਦੇ ਕੋਲ NOC ਲੈਣੀ ਪੈਂਦੀ ਹੈ, ਉਹ NOC ਨਹੀਂ ਦਿੱਤੀ। ਫਿਰ ਇਹ ਵਿਚਾਰਾ ਭਟਕਦਾ ਰਿਹਾ। ਫਿਰ ਉਹਦੇ ਵਾਸਤੇ ਜਿਹੜਾ ਹੈ ਐਮਬੈਸੀ ਨੇ ਜਿਹੜਾ ਹੈਗਾ ਸੰਪਰਕ ਕਰਕੇ ਇਹਦੇ ਨਾਲ ਇਹਨੂੰ ਜਿਹੜਾ ਹੈਗਾ NOC ਜਿਹੜੀ ਆਨਲਾਈਨ ਅਪਲਾਈ ਕਰਕੇ ਤੇ ਇਹਨੂੰ ਵਾਪਸ ਭੇਜਿਆ। ਅੱਜ 6 ਸਾਲਾਂ ਪਿੱਛੋਂ ਪਿਛਲੇ ਮਹੀਨੇ ਵਾਪਸ ਆਇਆ। ਸੋ ਅਸੀਂ ਸਾਡਾ ਤੇ ਇਹ ਤੁਹਾਡੇ ਸਾਰਿਆਂ ਨਾਲ ਸੰਪਰਕ ਕਰਨ ਦਾ ਇਹੀ ਹੈ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਸਾਡੇ ਬੱਚੇ ਬਾਹਰ ਜਾ ਕੇ ਉਹ ਜਾਂਦੇ ਤਾਂ ਕਮਾਈ ਕਰਨ ਵਾਸਤੇ ਆ, ਪਰਿਵਾਰ ਨੂੰ ਅਸਾਮਾਂ ਹੁੰਦੀ ਆ ਕਿ ਸਾਡਾ ਪਰਿਵਾਰ ਚੱਲੇ, ਘਰ-ਬਾਰ ਵਧੀਆ ਹੋਵੇ, ਬੱਚੇ ਪੜ੍ਹਾਈਏ, ਪਰ ਜਦੋਂ ਉੱਥੇ ਜਾ ਕੇ ਫਸ ਜਾਂਦੇ ਆ ਤੇ ਕਿਉਂਕਿ ਉਧਰ ਜਾ ਕੇ ਜਿਹੜੇ ਜਿੰਨੇ ਵੀ ਉਹ ਜਿਨ੍ਹਾਂ ਦੇ ਕੋਲ ਕੰਮ ਕਰਦੇ ਆ ਉਹਨਾਂ ਕੋਲ ਜਦੋਂ ਪੈਸੇ ਮੰਗਦੇ ਆ ਤੇ ਉਹ ਕੋਈ ਨਾ ਕੋਈ ਕੇਸ ਚੋਰੀ ਦਾ ਪਾ ਦਿੰਦੇ ਆ ਕਿ ਆਪੇ ਤੁਰੇ ਫਿਰਨਗੇ ਜਿਹੜੇ ਹੈ ਅਦਾਲਤਾਂ ਦੇ ਵਿੱਚ। ਸੋ ਇਸ ਤਰ੍ਹਾਂ ਦੇ ਨਾਲ ਜਿੱਥੇ ਲੜਕੀਆਂ ਦਾ ਜਿਹੜਾ ਹੈਗਾ ਉਹ ਜਾ ਕੇ ਅਰਬ ਮੁਲਕਾਂ ਦੇ ਵਿੱਚ ਬਹੁਤ ਜ਼ਿਆਦਾ ਸ਼ੋਸ਼ਣ ਹੋ ਰਿਹਾ, ਉੱਥੇ ਜਾ ਕੇ ਸਾਡੇ ਜਿਹੜੇ ਨੌਜਵਾਨ ਆ ਉਹਨਾਂ ਦੇ ਨਾਲ ਵੀ ਸ਼ੋਸ਼ਣ ਹੋ ਰਿਹਾ, ਕਿਉਂਕਿ ਜਿਹੜਾ ਹੈਗਾ ਉੱਥੇ ਦਾ ਜਿਹੜਾ ਸਿਸਟਮ ਆ, ਉੱਥੇ ਇੰਨੀ ਜ਼ਿਆਦਾ ਸੁਣਵਾਈ ਨਹੀਂ ਜਿਸ ਤਰ੍ਹਾਂ ਹੋਰਨਾਂ ਮੁਲਕਾਂ ਦੇ ਵਿੱਚ ਹੈ। ਜਦੋਂ ਇਹ ਲੀਗਲ ਬੰਦਾ ਵੀ ਜਿਹੜਾ ਹੈਗਾ, ਉਹਦੇ ਉੱਤੇ ਵੀ ਜਿਹੜਾ ਹੈਗਾ ਉਹਨੂੰ ਵੀ ਇਸ ਤਰ੍ਹਾਂ ਫਸਾਇਆ ਜਾਂਦਾ। ਸੋ ਇਸ ਤਰ੍ਹਾਂ ਦੀ ਹੋਰ ਵੀ ਜਿਹੜੇ ਹੈਗੇ ਆ ਸਾਡੇ ਭੈਣ ਭਰਾ ਜਿਹੜੇ ਵੀ ਹੈਗੇ ਆ, ਜਦੋਂ ਜਾਣ ਤੋਂ ਪਹਿਲਾਂ ਜਿਹੜਾ ਹੈਗਾ ਸਾਨੂੰ ਉਹ ਕੰਪਨੀ ਦੇਖਣੀ ਚਾਹੀਦੀ ਹੈ ਜਾਂ ਜਿਹੜਾ ਹੈਗਾ ਵਰਕ ਪਰਮਿਟ ਦੇਖਣਾ ਚਾਹੀਦਾ, ਤਾਂ ਕਿ ਜਿੱਥੇ ਅਸੀਂ ਜਾ ਰਹੇ ਹਾਂ ਕਿ ਉਹ ਵੀ ਸਾਡੇ ਵਾਸਤੇ ਬੈਨੀਫਿਟ ਹੈ ਜਾਂ ਉਹਦਾ ਲਾਹਾ ਹੋਊਗਾ ਜਾਂ ਅਸੀਂ ਉੱਥੇ ਜਾ ਕੇ ਫਸ ਜਾਵਾਂਗੇ। ਸਾਡੀ ਇਹ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ, ਜਦੋਂ ਵੀ ਜਾਂਦੇ ਆ ਲੀਗਲ ਏਜੰਟਾਂ ਕੋਲ ਜਾਓ, ਉੱਥੇ ਜਾਣ ਤੋਂ ਪਹਿਲਾਂ ਕੰਪਨੀ ਦੇਖੋ ਜਿਹਦੇ ਵਿੱਚ ਜਾਂਦੇ ਆ, ਤਾਂ ਕਿ ਉੱਥੇ ਜਾ ਕੇ ਵੀ ਤੁਸੀਂ ਸੇਫ ਵੀ ਹੋ ਤੇ ਨਾਲ ਜਿਹੜਾ ਹੈਗਾ ਉੱਥੇ ਜੇ ਕਮਾਈ ਕਰਨ ਜਾਂਦੇ ਆ ਤੁਸੀਂ ਪਰਿਵਾਰ ਲਈ ਕਮਾਈ ਵੀ ਕਰੋ। ਜਿਹੜੀ ਇੱਕ ਰਕੇਸ਼ ਕੁਮਾਰ ਦੀ ਜਿਹੜੀ ਕਹਾਣੀ ਹੈ, ਇਹ ਲਗਾਤਾਰ ਪਰਿਵਾਰ ਨੇ ਵੀ ਬਹੁਤ ਦੁੱਖ ਸਹਿਆ, ਇੱਥੇ ਆਉਂਦੇ ਰਹੇ, ਬਾਰ-ਬਾਰ ਰੋਂਦੇ ਸੀ, ਪਰ ਆਪਾਂ ਕੀ ਕਰ ਸਕਦੇ ਹਾਂ, ਜਿੰਨਾ ਚਿਰ ਉਹਦਾ ਕਿਸੇ ਲਾ ਕਾਨੂੰਨ ਅਨੁਸਾਰ ਹੀ ਆਉਣਾ ਸੀ। ਇਹ 6 ਸਾਲਾਂ ਪਿੱਛੋਂ ਵਾਪਸ ਆਏ ਆ। ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਵਾਹਿਗੁਰੂ ਤੰਦਰੁਸਤੀ ਬਖਸ਼ੇ ਤੇ ਪਰਿਵਾਰ ਦੇ ਵਿੱਚ ਖੁਸ਼ੀਆਂ ਮਾਣਨ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ, ਤੁਸੀਂ ਆਏ ਆ, ਤੁਹਾਡਾ ਸਾਰਿਆਂ ਦਾ ਇੱਕ ਜਿਹੜੇ ਹੈ ਵੀਰ ਦੀ ਦਰਦ ਕਹਾਣੀ ਤੁਸੀਂ ਸੁਣੀ ਆ, ਤੁਹਾਡਾ ਵੀ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।